ਡਿਊਟ ਫਾਰ ਤੇ John Deere 5075 tractor ਦੋਨੇ ਇਕੱਠੇ ਲਿਆਂਦੇ ਆ ਜੀ। 4x4 ਆਪਣੇ ਇੱਕੋ ਹੀ ਘਰੇ ਆਏ ਆ ਆਪਣੇ ਪਿੰਡ ਦੇ ਵਿੱਚ ਹੀ, ਤੇ ਘਰਦਿਆਂ ਨੇ ਤੁਹਾਡੇ ਨਾਲ ਆਪਾਂ ਡਿਟੇਲ ਸਾਂਝੀ ਸਾਰੀ ਕਿ ਇਹਨਾਂ 'ਚ ਕੀ ਅੰਤਰ ਆ ਤੇ ਕਿੰਨਾ ਕੁ ਹੈਗਾ ਵਾ, ਕੀ ਫਰਕ ਹੈਗਾ।
ਲਓ ਜੀ, John Deere 5075 E ਜਿਹੜਾ ਉਹ tractor Deutz Fahr Agri Lux 50 turbo pro ਦੇ ਵਿੱਚ ਆ ਜੀ। ਇਹ ਟਰੈਕਟਰਾਂ ਦੇ ਵਿੱਚ ਜ਼ੋਰ ਚੰਗਾ ਬਣਾਇਆ ਹੋਇਆ, ਚੰਗਾ ਪਾਇਆ ਹੋਇਆ, ਟਰਬੋ ਲੱਗੇ ਹੋਏ ਇਹਨਾਂ ਦੇ ਵਿੱਚ। 50 ਕੈਟੇਗਰੀ 'ਚ, 55, 60, 70, 80 ਕੈਟਾਗਰੀ ਜਿਹੜੀ 'ਚ ਮਰਜ਼ੀ ਲੈ ਲਓ। ਇਹ ਵੈਸੇ 50 'ਚ ਲਿਆਂਦਾ ਐਗਰੀ ਲੁਕਸ 50 ਡਿਊਟ ਫਾਰ। ਟਰੈਕਟਰਾਂ ਦੀ ਜਿਹੜੀ ਸ਼ੇਪ ਆ ਬਹੁਤ ਸੋਹਣੀ ਆ ਰਹੀ ਆ। ਰੰਗ ਪੱਖੋਂ ਪੱਕੇ ਆ ਇਹ, ਰੰਗ ਇਹਨਾਂ ਦਾ ਖਰਾਬ ਨਹੀਂ ਹੁੰਦਾ, ਬਹੁਤ ਸੋਹਣਾ ਟਰੈਕਟਰ। ਤੇ ਇਹ ਟਰੈਕਟਰ ਆਪਣੇ ਘਰੇ ਹੀ ਆਇਆ ਟਰੈਕਟਰ ਇਹ। ਤੇ ਡਿਊਟ ਫਾਰ ਟਰੈਕਟਰ 50 ਟਰੈਕਟਰ ਜ਼ੋਰ ਜ਼ੋਰ ਚੰਗਾ ਪਾਇਆ ਹੋਇਆ ਇਹਨਾਂ ਦੇ ਵਿੱਚ। ਇਹ ਕੁਛ ਯਾਨੀ ਕਿ ਆਪਣੇ ਏਰੀਏ ਦੇ ਵਿੱਚ ਘੱਟ ਆਏ ਆ ਹਲੇ।
ਫਾਰ ਟਰੈਕਟਰ ਦੀ ਵੀ ਹੁਣ ਵਿਕਰੀ ਆਮ ਟਰੈਕਟਰਾਂ ਵਾਂਗੂ ਵੱਧਦੀ ਜਾ ਰਹੀ ਆ, ਕਿਉਂਕਿ ਟਰੈਕਟਰ ਚੰਗੇ ਵਧੀਆ ਚਲਾਵੇ ਪੱਖੋਂ ਵੀ ਟਰੈਕਟਰ ਸੋਹਣੇ ਆ, ਵਧੀਆ ਵੀ ਆ ਤੇ ਵੈਸੇ ਵੀ ਸੀਲਡ ਨੇ, ਸੀਲਡ ਰਹਿੰਦੇ ਨੇ।
ਹੁਣ ਵਿਕਰੀ ਆ ਜਿਹੜੀ ਥੋੜ੍ਹੀ ਜ਼ਿਆਦਾ ਹੋ ਰਹੀ ਆ ਇਸ ਟਾਈਮ, ਕਿਉਂਕਿ ਆਪਣੇ ਪਿੰਡ ਕੌਂਕਾਂ ਦੇ ਵਿੱਚ ਵੀ ਪਹਿਲਾਂ ਇੱਕ ਆ ਚੁੱਕਿਆ, ਆਪਣਾ ਦੋਸਤ ਲੈ ਕੇ ਆਏ ਨੇ, ਇੱਕ ਇਹ ਆਪਣੇ ਘਰੇ ਆ ਚੁੱਕਿਆ। ਦੋ ਦੋ ਜਾਣੀ ਕਿ ਇੱਕ ਇੱਕ ਮਹੀਨੇ ਦੇ ਵਿੱਚ ਵੀ ਦੋ ਟਰੈਕਟਰ ਆਪਣੇ ਇੱਥੇ ਆਪਣੇ ਘਰਾਂ ਦੇ ਵਿੱਚ ਹੀ ਆ ਚੁੱਕੇ ਆ। ਜਿਹੜੀ ਇਹਦੀ ਲਿਫਟ ਕਪੈਸਿਟੀ ਵਗੈਰਾ ਦੀ 1900 ਆ, ਵੈਸੇ ਇਹਦੀ ਜਿਹੜੀ ਦੇਸੀ ਸਿਸਟਮ ਪਾਵਰ ਆ, ਜਿਹੜੀ ਲਿਫਟ ਕਪੈਸਿਟੀ ਉਹ ਜ਼ਿਆਦਾ ਵਾ, ਯਾਨੀ ਕਿ ਵੀ 25-2600 ਤੱਕ ਆਮ ਬੰਦੇ ਦੱਸਦੇ ਆ, ਕਹਿੰਦੇ ਵੀ ਜ਼ੋਰ ਮਾਰਦੀ ਆ ਲਿਫਟ, ਯਾਨੀ ਕਿ ਹੈਵੀ ਟਰਾਲੀ ਜਿਹੜੀ ਆ ਇਹਦੀ ਚੱਕ ਸਕਦਾ ਵਧੀਆ, ਲੋਡ ਨਹੀਂ ਮੰਨਦਾ ਇਹ। ਇਹਨੂੰ 16 9 28 MRF company tyre ਦੇ ਰਹੀ ਹੈ ਇਹ। 16 9 16 9 30 ਦੇ ਵਿੱਚ ਟਾਇਰ ਆ, ਸੌਰੀ ਮੈਂ 28 ਬੋਲਤਾ ਸੀ, 16 9 30 ਦੇ ਟਾਇਰ ਆ ਜੀ ਇਹਨੂੰ। ਬਾਕੀ ਸ਼ੋਅ ਵਗੈਰਾ ਦੇਖ ਸਕਦੇ ਹੋ ਤੁਸੀਂ, ਬੜੀ ਸੋਹਣੀ ਲੱਗਦੀ ਟਰੈਕਟਰ ਦੀ ਲੁੱਕ ਆ ਜਿਹੜੀ ਬੜੀ ਘੈਂਟ ਆ, ਹਨਾ। 11 2 24 ਦੇ ਟਾਇਰ ਫਰੰਟ, MRF company ਦੇ ਇਹ ਟਾਇਰ। ਬਾਕੀ ਟਰਬੋ ਵਗੈਰਾ ਲੱਗਿਆ ਹੋਇਆ ਇਹਨੂੰ। ਇਹ ਤਿੰਨ ਸਿਲੰਡਰ ਦੇ ਵਿੱਚ ਵੀ ਆਉਂਦਾ, ਫਿਰ ਜਿਵੇਂ ਜਿਵੇਂ ਪਾਵਰ ਵਧੀਆ ਨੇ ਫਿਰ ਉਵੇਂ ਚਾਰ ਸਿਲੰਡਰ ਦੇ ਵਿੱਚ ਵੀ ਜਾ ਕੇ 75 80 HP ਦਾ ਆ ਜਾਂਦਾ। ਜਿਹੜਾ ਆਪਣੇ ਕੌਂਕਾ ਤੋਂ ਆਇਆ ਵਾ, ਜਿਹੜਾ ਕੌਂਕੇ ਪਿੰਡ 'ਚ ਮੁੰਡਾ ਆਪਣਾ ਯਾਰ ਦੋਸਤ ਲੈ ਕੇ ਆਇਆ ਜੀ, ਉਹ 80 HP ਦੇ ਵਿੱਚ ਲੈ ਕੇ ਆਏ ਨੇ, 80 ਵਾਲਾ ਲੈ ਕੇ ਆਏ, ਉਹ 80 ਆਉਂਦਾ ਜਿਹੜਾ, ਉਹ ਟਰੈਕਟਰ ਲੈ ਕੇ ਆਏ ਨੇ। ਆਪਾਂ ਉਹਦੀ ਵੀਡੀਓ ਪਹਿਲਾਂ ਪਾ ਚੁੱਕੇ ਆ। ਉਹ ਪਹਿਲੇ ਦਿਨ ਹਲੇ ਲੈ ਕੇ ਆਏ ਸੀ, ਜਦੇ ਪਹਿਲੇ ਦਿਨ ਹੀ ਗੁਰੂ ਘਰ ਦੇ ਵਿੱਚ ਹੀ ਆਪਾਂ ਲੈ ਕੇ ਆਏ ਸੀ, ਜਦੋਂ ਆਪਾਂ ਮੱਥਾ ਟੇਕਣ ਆਏ ਸੀ ਆਪਾਂ, ਉਸ ਤੋਂ ਬਾਅਦ 'ਚ ਨਾਲ ਹੀ ਵੀਡੀਓ ਬਣਾਤੀ ਸੀ ਆਪਾਂ, ਤੁਹਾਨੂੰ ਪਾਤੀ ਸੀ ਆਪਾਂ, ਤੁਸੀਂ ਦੇਖ ਲਈ ਤੇ ਤੁਸੀਂ ਪਿਆਰ ਵੀ ਬਹੁਤ ਦਿੱਤਾ ਉਹ ਵੀਡੀਓ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਆ। ਤੇ ਇਹ ਇਹਦੇ ਸਾਰਿਆਂ ਵਿੱਚ ਹੁਣ ਤਕਰੀਬਨ ਸਾਰਿਆਂ ਦੇ ਵਿੱਚ ਇੰਜੈਕਟਰ ਸਿਸਟਮ ਦਿੱਤਾ, ਠੀਕ ਹੈ। ਜਿਹੜੇ ਇਹਦੇ ਬ੍ਰੇਕ ਵਗੈਰਾ ਵਾ, ਠੀਕ ਆ, ਉਹ ਸਾਰੇ ਇਹਦੇ ਚਾਰੇ ਡਿਸਕ ਬ੍ਰੇਕਾਂ ਦੇ ਵਿੱਚ ਆ, ਪਾਵਰ ਸਟੀਅਰਿੰਗ, ਠੀਕ ਆ। ਚਲੋ ਆ ਇਹ ਤਾਂ ਆਮ ਜਿਵੇਂ ਠੀਕ ਆ ਜੀ, ਸਾਰੇ ਹੀ ਅੱਜ ਕੱਲ੍ਹ ਦੇ ਰਹੇ ਆ, ਹਨਾ, ਪਰ ਜਾਣੀ ਕਿ ਸਮੂਥ ਹੈ ਆਰਾਮ ਨਾਲੋਂ। ਚਲਾਵਾ ਅਸੀਂ ਚਲਾ ਕੇ ਦੇਖਿਆ ਟਰੈਕਟਰ ਆਪ ਖੁਦ ਆਪ, ਤੇ ਸਮੂਥਨੈਸ ਬਹੁਤ ਜ਼ਿਆਦਾ ਇਹਦੀ, ਜਾਣੀ ਕਿ ਪਾਵਰ ਸਟੀਅਰਿੰਗ ਦੇ ਵਿੱਚ, ਹਨਾ, ਅੜਦਾ ਜਿਹਾ ਨਹੀਂ ਹੈ। ਕਈ ਟਰੈਕਟਰਾਂ ਦੇ ਜਿਹੜੇ ਪਾਵਰ ਸਟੀਅਰਿੰਗ ਅੜਦੇ ਆ, ਇਹਦੇ ਅੜਦਾ ਨਹੀਂ ਹੈਗਾ। ਜਿਵੇਂ ਚੋਕ ਦੇ ਉੱਤੇ ਕਹਿ ਦਈਏ, ਜਿਵੇਂ ਮੰਨ ਲਓ 500 ਜਾਂ 600 RPM ਉੱਤੇ ਕਈ ਵਾਰ ਅੜਦੇ ਆ ਨਾ, ਮਾੜੇ ਜਿਹੇ ਅੜਦੇ ਜੇ, ਕਈ ਕਿਤੇ ਕਿਤੇ ਅੜ ਜਾਂਦੇ ਹੁੰਦੇ, ਤੁਸੀਂ ਦੇਖਿਓ, ਨੋਟ ਕਰਿਓ। ਪਰ ਇਹਦਾ ਫਿਲਹਾਲ ਇਹਦਾ ਅੜਦਾ ਨਹੀਂ ਹੈਗਾ। ਅਸੀਂ ਉਹ 80 ਵਾਲਾ ਵੀ ਦੇਖਿਆ ਤੇ ਇਹਦਾ ਵੀ ਦੇਖਿਆ, ਉਹ ਅੜਦਾ ਨਹੀਂ ਹੈਗਾ, ਜਾਣੀ ਕਿ ਇੰਨਾ ਵਧੀਆ ਵਾ। ਬਾਕੀ ਤੇਲ 'ਚ ਬ੍ਰੇਕਾਂ ਨੇ, ਚਾਰੀ ਡਿਸਕ ਬ੍ਰੇਕਾਂ ਨੇ ਇਹਨਾਂ ਦੀਆਂ, ਤੇ ਮਗਰਲੇ ਵੀ ਬ੍ਰੇਕ ਇਕੱਲੇ ਅਲੱਗ ਕੰਮ ਕਰਨ ਲੱਗ ਜਾਂਦੇ ਆ ਤੇ ਮੂਹਰਲੇ ਇਕੱਲੇ ਅਲੱਗ ਅਲੱਗ ਕਰਨੇ, ਅਲੱਗ ਇਕੱਲੇ ਵੀ ਕਰ ਸਕਦੇ ਆ। ਸੁੱਚ ਲੱਗੀ ਹੋਈ ਇਹਨਾਂ ਦੇ ਉੱਤੇ, ਠੀਕ ਆ। ਆਹ ਪੈਡਲ ਕੱਲਾ ਕੱਲਾ ਬ੍ਰੇਕ ਕਰਨਾ, ਜਦੋਂ ਕੱਲਾ ਕੱਲਾ ਨੱਪਿਆ ਜਾ ਸਕਦਾ। ਜੇ ਡਬਲ ਕਰਨੇ ਤਾਂ ਡਬਲ ਇੱਥੋਂ ਹੋ ਜਾਂਦੇ ਆ। ਆਹ ਇਹਨਾਂ ਦੀ ਸੁੱਚ ਲੱਗੀ ਹੋਈ ਆ ਬ੍ਰੇਕਾਂ ਵਾਲੀ। ਆਹ ਜੇ ਆਪਾਂ ਇਹਨੂੰ ਘੁਮਾ ਦਈਏ, ਜੇ ਇੱਧਰ ਕਰ ਦਈਏ, ਫਿਰ ਇਹ ਮਗਰਲੇ ਜਾਂ ਫਿਰ ਇਕੱਲੇ ਮੂਹਰਲੇ ਲੱਗਣਗੇ, ਇੱਥੇ ਇਕੱਠੇ ਲੱਗਣ ਲੱਗ ਜਾਂਦੇ। ਇਹ ਇੱਦਾਂ ਸਿਸਟਮ ਇਹਦੇ ਵਿੱਚ ਕੀਤਾ ਹੋਇਆ ਵਾ, ਠੀਕ ਆ। ਰਿਜੈਕਟਰ ਸਿਸਟਮ ਤੇਲ ਆ ਇਹਦੇ ਵਿੱਚ। ਸ਼ੋਕਰ ਆ ਜਿਹੜੇ ਸ਼ੋਅ ਵਾਲੇ ਡਬਲ ਦਿੱਤੇ ਹੋਏ ਨੇ। ਇੰਟਰਕੂਲਰ ਚੰਗਾ ਵੱਡਾ ਦਿੱਤਾ ਹੋਇਆ, ਰੇਡੀਏਟਰ ਵੀ ਵੱਡਾ, ਟਰਬੋ ਵਗੈਰਾ ਵੱਡੀ ਆ ਵਾ, ਯਾਨੀ ਕਿ ਜ਼ੋਰ ਚੰਗੇ ਮਾਰਦੇ ਆ। ਬਾਕੀ ਸ਼ੇਪ ਵਗੈਰਾ ਬਹੁਤ ਜ਼ਿਆਦਾ ਸੋਹਣੀ ਆ ਇਹਦੀ, ਠੀਕ ਆ ਜੀ। ਦੇਖੋ ਕਿੰਨਾ ਸੋਹਣਾ ਲੱਗਦਾ ਟਰੈਕਟਰ, ਘੈਂਟ ਆ ਪੂਰਾ ਲੱਗਦਾ। ਤੇ ਬਗਲ ਟਰੈਕਟਰ ਆਪਣੇ ਹਾਲੈਂਡ 36 ਦੀ 4x4 ਵੀ ਆ ਤੇ ਫੋਰਡ ਕੱਲਾ 3600 ਵੀ ਆ, ਘੈਂਟ ਆ ਉਹ ਵੀ। ਉਹ 55 HP ਵਾਲਾ 4x4 50 HP ਦੇ ਵਿੱਚ ਜਿਹੜੀ ਲੈਫਟ 80 ਆ ਦੀ 19 ਆ। ਗੇਅਰ ਇਹਦੇ 5 ਆ ਇੱਧਰਲੇ, ਠੀਕ ਆ ਜੀ। ਰਿਵਰਸ ਫਾਰਵਰਡ, ਠੀਕ ਹੈ, ਠੀਕ ਹੈ। ਮੀਟਰ ਸੁੱਚ ਲਾ ਦਈਏ ਆਪਾਂ, ਇਹਦਾ ਮੀਟਰ ਇੰਨਾ ਦਾ ਕੁਛ। ਤੇ ਇਹਦੇ ਵਿੱਚ ਆਹ ਬ੍ਰੇਕਾਂ ਵਾਲਾ ਜਿਹੜਾ ਤੇਲ ਆ, ਇੱਥੇ ਆਹ ਥਾਂ ਤੇ ਇਹਦੇ ਬ੍ਰੇਕਾਂ ਵਾਲਾ ਤੇਲ ਪੈਂਦਾ ਉੱਪਰ। ਬਾਕੀ ਆ ਆਮ ਜਿਵੇਂ ਲਾਈਟਾਂ ਵਗੈਰਾ ਸਾਰੀਆਂ ਚਲਾਉਣੀਆਂ ਹੁਣ, ਸੁੱਚ ਵਗੈਰਾ ਅਤੇ ਚੋਕ ਵਗੈਰਾ, ਠੀਕ ਹੈ ਜੀ। ਡਿਊਟ ਫਾਰ ਦਾ ਲੋਗੋ ਸਟੀਅਰਿੰਗ ਦੇ ਉੱਤੇ, ਸਟੀਅਰਿੰਗ ਵੀ ਸੋਹਣਾ ਲੱਗਦਾ ਵਾ, ਠੀਕ ਆ। ਲੋਕਾਂ ਦੇ ਦੋ ਉੱਪਰ ਬੈਠੇ ਇਦਾਂ ਦੀ ਸੋਹਣੇ ਲੱਗਦਾ ਟਰੈਕਟਰ। ਬਾਕੀ ਆ ਲੋ ਤੇ ਹਾਈ ਤੇ ਇਹਨਾਂ ਆਪਾਂ ਸਪੈਸ਼ਲ ਕਹਿ ਦਿੰਦੇ ਆ ਗੇਅਰ, ਹਨਾ, ਰੋਟਾਵੇਟਰ ਸੁਪਰ ਸੀਡਰ ਵਾਲਾ। ਬਾਕੀ PTO, ਠੀਕ ਹੈ ਜੀ, 750 ਤੇ 540, ਠੀਕ ਹੈ। 740 ਵੀ ਇੱਥੋਂ ਆਪਾਂ ਕਰ ਸਕਦੇ ਹਾਂ, 540 ਵੀ ਇੱਥੇ ਕਰ ਸਕਦੇ ਹਾਂ। ਬਾਕੀ ਹੈਂਡ ਬ੍ਰੇਕ, ਪਾਰਕਿੰਗ ਵਗੈਰਾ ਸਾਰੀ ਪਾਇਦਾਨ ਠੀਕ ਨੇ, ਵਧੀਆ ਬੈਠਣ ਬੂਠਣ ਨੂੰ ਵਧੀਆ। ਸੀਟ ਇਹਦੀ ਐਡਜਸਟੇਬਲ ਆਪਾਂ ਕਰ ਸਕਦੇ ਹਾਂ, ਜਿਵੇਂ ਪਾਵਰ ਸਟੀਅਰਿੰਗ ਕੰਟਰੋਲਰ ਵਾਲਾ, ਠੀਕ ਹੈ। ਤੇਲ 'ਚ ਬ੍ਰੇਕਾਂ ਦੀਆਂ 4 ਰੁਪਏ, ਤੇਲ ਚਾਰੇ ਬ੍ਰੇਕਾਂ 'ਚ ਜਾਂਦਾ।
ਲੋਕ ਦਾ ਟਰੈਕਟਰ ਸੋਹਣੇ, ਟਰੈਕਟਰ ਵਧੀਆ ਬਣਾਦੇ, ਚਲਾਵੇ ਵੀ ਸੋਹਣੇ ਆ ਤੇ ਜਾਣੀ ਕਿ ਵੀ ਸਮਾਨ ਸਮੂਨ ਵੀ ਹੁਣ ਤਕਰੀਬਨ ਤਕਰੀਬਨ ਵਧੀਆ ਮਿਲਣ ਲੱਗ ਗਿਆ ਇਹਦਾ। ਅੱਗੇ ਦੱਸਦੇ ਸੀ, ਕਹਿ ਦਿੰਦੇ ਵੀ ਸਮਾਨ ਦੀ ਪ੍ਰੋਬਲਮ ਆਉਂਦੀ ਇਹਨੂੰ, ਉਹ ਸਮਾਨ ਸਮੂਨ ਹੁਣ ਤਕਰੀਬਨ ਹੁਣ ਸਾਰਾ ਵਧੀਆ ਮਿਲਦਾ ਵਾ। ਏਜੰਸੀ ਦੇ ਵਿੱਚ ਵਧੀਆ ਮਿਲ ਜਾਣਾ, ਕੋਈ ਪ੍ਰੋਬਲਮ ਨਹੀਂ ਆਉਣੀ। ਤੇ ਏਜੰਸੀਆਂ ਜਿਹੜੀ ਬ੍ਰਾਂਚਸ ਨੇ ਜਾਣੀਆਂ ਜਿਹੜੀਆਂ ਇਹਦੀਆਂ ਵਾਲੇ ਡਿਊਟ ਫਾਰ ਦੀਆਂ, ਉਹ ਹੁਣ ਵੱਧ ਰਹੀਆਂ ਨੇ ਤਕਰੀਬਨ ਤਕਰੀਬਨ ਟਰੈਕਟਰ, ਤਾਂ ਹੀ ਇਹਦੀ ਵਿਕਰੀ ਵੱਧ ਹੋ ਰਹੀ ਆ। ਹੁਣ ਜਿਹੜੇ ਵੀਰ ਭਰਾਵਾਂ ਕੋਲੇ ਪਹਿਲਾਂ ਹੈਗੇ ਆ ਨਾ, ਜਿਵੇਂ ਮੰਨ ਲਓ 2008 ਜਾਂ 10, 12, 11 ਮਾਡਲ ਜਾਂ 5 ਮਾਡਲ, 6 ਮਾਡਲ ਹਨਾ, ਉਹ ਟਰੈਕਟਰ ਦੱਸ ਰਹੇ ਆ ਵੀ ਟਰੈਕਟਰ ਕਹਿੰਦੇ ਇਹਦੇ ਵਰਗਾ ਟਰੈਕਟਰ ਕੋਈ ਬਣਿਆ ਨਹੀਂ, ਯਾਨੀ ਕਿ ਚੰਗੀ ਪਾਵਰ ਲੋ ਵਧੀਆ ਵਾ, ਸੀਲਡ ਟਰੈਕਟਰ ਆ, ਜ਼ੋਰ ਪੂਰੇ ਵਧੀਆ ਮਾਰਦੇ। ਟਿਊਬਾਂ ਵਗੈਰਾ ਦੇਖ ਸਕਦੇ ਇਸ ਇਹਦੇ ਬੜੀਆਂ ਸੋਹਣੇ ਟਰੈਕਟਰ ਨੇ, ਵਧੀਆ ਮਜ਼ਬੂਤੀ ਆ। PTO ਆਪਾਂ ਅੱਗੇ ਵੀ ਅਕਸਰ ਗੱਲ ਕਰਦੇ ਨੇ, ਜਿਹੜੀ PTO ਹੁੰਦੀ ਆ ਪਾਵਰ ਤੋਂ 6-7 ਕੁ HP ਘੱਟ ਹੁੰਦੀ ਹੈ, ਜਿਹੜੇ 50 ਵਾ ਤੇ ਇਹਦੀ 43 44 HP ਤੱਕ ਇਹਦੀ PTO power ਕੰਮ ਕਰੂਗੀ, ਠੀਕ ਆ। ਬਾਕੀ ਇਹਦੇ ਡੈਸਟੀਨੇਸ਼ਨ ਦੇ ਹਿਸਾਬ ਨਾਲ 540 ਤੇ 750 ਟਰੈਕਟਰ ਦੇ ਚੱਕਰ ਜਿਹੜੇ ਇਹਦੇ ਅਲੱਗ ਬਣ ਜਾਣੇ ਆ। ਬਾਕੀ ਉਹ ਫੋਰਵਰਡ ਵਗੈਰਾ, ਯਾਨੀ ਕਿ ਉਹ 4 ਵੀਲ, 2 ਵੀਲ ਉੱਥੋਂ ਆਪਾਂ ਕਰ ਸਕਦੇ ਆ। ਤੇ ਪਾਰਕਿੰਗ ਵਗੈਰਾ ਦੇ ਵਿੱਚ ਲੱਗੇ ਹੋਏ ਨੇ।
ਤਿੰਨ ਸਿਲੰਡਰ ਦੇ ਵਿੱਚ 110.0 mm, 4.33 ਇਨ ਪਿਸਟਨ ਸਟ੍ਰੋਕ ਆ ਜੀ ਇਹਦੀ, ਜਿਵੇਂ ਗੂਗਲ ਦੇ ਉੱਤੇ ਲਿਖਿਆ ਹੋਇਆ ਆਪਾਂ ਉੱਦਾਂ ਦੱਸ ਰਹੇ ਹਾਂ ਜੀ। 74 HP ਦੇ ਹਿਸਾਬ ਨਾਲ ਜੀ ਇਹਦੀ ਜਿਹੜੀ PS power ਆ ਜੀ, ਯਾਨੀ ਕਿ ਇਹਦਾ 54.5 ਦੀ ਬਣ ਜਾਂਦੀ ਹੈ, 54.5 ਕਿਲੋ ਵਾਟ ਦੇ ਹਿਸਾਬ ਨਾਲ ਬਣ ਜਾਂਦਾ ਜੀ ਇਹਦਾ। ਯਾਨੀ ਕਿ 2100 ਤੇ ਆਪਦੀ ਇਹ ਪਾਵਰ ਰਿਡਿਊਸ ਕਰੂਗਾ, ਜਿਹੜੇ ਪਾਵਰ ਆਪਦੀ 2100 ਤੇ ਪੂਰੀ ਆਊਟਪੁੱਟ ਕਰੂਗਾ ਆਪਦੀ ਇਹ, ਯਾਨੀ ਕਿ ਪਾਵਰ ਇਹਦੀ ਯਾਨੀ ਕਿ ਉਹ ਕਾਫੀ ਜ਼ਿਆਦਾ ਬਣ ਜਾਂਦੀ ਆ। ਬਾਕੀ ਆ ਵੀ ਟਰੈਕਟਰ ਚਾਹੇ ਛੋਟਾ ਚਾਹੇ ਵੱਡਾ ਹੋਣ, ਸਾਰੇ ਹੀ 2026 ਦੇ ਵਿੱਚ ਲਗਭਗ ਸਾਰੇ CRD ਦੇ ਵਿੱਚ ਆ ਜਾਣੇ, ਚਾਹੇ ਵੱਡਾ ਟਰੈਕਟਰ ਲਵੋ ਚਾਹੇ ਛੋਟਾ ਲਵੋ।
ਪੀ ਦੇ ਵਿੱਚ ਆ।
ਜਿਹੜੀ ਲੈਫਟ ਕਪੈਸਿਟੀ ਆ ਉਹ ਤਕਰੀਬਨ ਤਕਰੀਬਨ 64 HP ਜਿੰਨੀ ਜ਼ੋਰ ਮਾਰਦੀ ਹੈ, 64 HP ਜਿੰਨਾ। ਗੂਗਲ ਦੇ ਆਧਾਰ ਦੇ ਉੱਤੇ ਆਪਾਂ ਦੱਸ ਰਹੇ ਹਾਂ, ਗੂਗਲ ਦੇ ਉੱਤੇ ਸਰਚ ਕਰਕੇ ਦੇਖ ਲਿਓ ਤੇ ਸਾਰੀਆਂ ਚੀਜ਼ਾਂ ਇਹੀ ਲਿਖੀਆਂ ਜਿਹੜੀਆਂ ਤੁਹਾਨੂੰ ਆਪਾਂ ਦੱਸ ਰਹੇ ਹਾਂ ਜੀ। ਬਾਕੀ ਲੁੱਕ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। ਜਿਹੜੀ ਇਹਦੀ ਇੰਜਣ ਹੈਗੀ ਆ ਨਾ, ਇਹਦੀ ਡਿਸਕ੍ਰਿਪਸ਼ਨ ਹੈਗੀ ਆ ਜੀ ਪਾਵਰ ਟੈਕ 3029 ਤੱਕ ਦੀ ਆ। ਜਿਹੜੀ ਇੰਜਣ ਡਿਸਪਲੇਸਮੈਂਟ ਆ ਇਹਦੀ ਜਿਹੜੀ ਤਿੰਨ ਸਿਲੰਡਰ ਦੇ ਹਿਸਾਬ ਨਾਲ 2.9 L 179 CU ਆ ਜੀ ਇਹਦੀ। ਇੰਜਣ ਕਪੈਸਿਟੀ ਆ ਜਿਹੜੀ ਉਹ ਹੈਗੀ ਆ ਜੀ 2900 ਸੀਸੀ ਤੱਕ ਦੀ। ਇੰਜਣ ਰੇਟਿੰਗ RPM ਦਾ 24 RPM ਤੇ 75 HP ਦੇ ਵਿੱਚ ਤਿੰਨ ਸਿਲੰਡਰ।
2 ਵੀਲ ਦਾ weight ਆ ਜੀ ਜਿਹੜਾ ਵਿਦ RPO 2100 kg ਆ ਜੀ, 4630 IBS। ਜਿਹੜਾ 4 ਵੀਲ ਦਾ ਵਿਦ RPO ਆ ਜੀ ਉਹ ਹੈਗਾ 2300 kg, 5070 IBS।
ਆਮ ਆਉਂਦੇ ਸੀ C ਤੱਕ, ਹੁਣ ਇਹਦਾ D ਨਾਲ ਕਰਤੀ, ਨਾਲੇ ਚਾਲ ਇਹਦੀ ਹੋਰ ਵੱਧ ਚੁੱਕੀ ਹੈ। ਦੂਜੇ ਪਾਸੇ ਤਿੰਨ ਗੇਅਰ ਹੀ ਆਉਂਦੇ ਆ। ਤੇ ਇਹ B1 gear pro ਦਾ, ਗੇਅਰ ਪ੍ਰੋ ਵਾਲਾ 4 ਵੀਲ ਦੇ ਵਿੱਚ ਹਨਾ। ਤੇ ਮਗਲੇ ਟਾਇਰ ਵੀ ਇਹਨੇ 16 ਨਾਲ 28।
ਪਾਇਦਾਨ ਵਧੀਆ ਖੁੱਲ੍ਹਾ ਡੁੱਲਾ ਇਹਦਾ, ਅੱਗੇ ਨਾਲੋਂ ਵਧੀਆ ਫਰਕ ਪਾਈ ਜਾਂਦਾ 4 ਵੀਲ ਦੇ ਵਿੱਚ। ਇਹਦੀ PTO 540 E ਤੇ 540 ਦੂਜੀ ਰੋਡ ਹੋ ਜਾਂਦੀ ਆ, ਯਾਨੀ ਕਿ ਹਾਈ ਚੱਕਰ ਵਧਾ ਵਧਾ ਇਹ ਚੱਕਰ ਇਹਦੇ ਵੱਧਦੇ ਘਟਦੇ ਹੋ ਸਕਦਾ। ਹਾਂ, ਵਾਧੇ ਘਟਦੇ ਚੱਕਰ ਆਪਾਂ ਕਰ ਸਕਦੇ ਆ ਇਹਦੇ। ਵਾਹਿਗੁਰੂ। ਤੇ ਇੱਧਰ ਇਹ ਤਿੰਨ ਗੇਅਰੀ ਤੇ ਇਹਦਾ ਪਾਰਕਿੰਗ ਗੇਅਰ ਇਹਦੇ ਵਿੱਚ ਇੱਥੇ ਹੁੰਦਾ, ਆਮ ਲੋਕਾਂ ਦਾ ਆਮ ਟਰੈਕਟਰਾਂ ਦਾ ਇੱਥੇ ਹੁੰਦਾ ਨਾ, ਇਹਦਾ ਇੱਥੇ ਨਹੀਂ ਹੈਗਾ। ਇਹਦਾ ਪਾਰਕਿੰਗ ਗੇਅਰ ਇਹਦੇ ਵਿੱਚ ਹੀ ਆ ਤੇ ਇਕੋ ਤੇ SD ਇਹਦੇ ਵਿੱਚ ਹੈਗੀ ਆ, ਯਾਨੀ ਕਿ ਪਾਵਰ ਦਾ ਫਰਕ ਪੈ ਜਾਂਦਾ ਥੋੜ੍ਹਾ ਜਿਹਾ, ਯਾਨੀ ਕਿ ਚੱਕਰ ਘੱਟ ਵੱਧ ਕਰ ਲੈਂਦੇ ਆ। ਮਤਲਬ ਇਹ ਆ ਵੀ ਜੇ ਆਪਾਂ 1800 ਤੇ ਬੰਨਿਆ ਹੋਇਆ, ਜੇ ਕੋਈ ਲੋਡ ਚੀਜ਼ ਆ ਤੇ ਉੱਥੇ ਚੱਕਰ ਇਹ ਘੱਟ ਤੋੜੂਗਾ, 100 120 ਤੱਕ ਮੰਨ ਕੇ ਚਲੋ ਵੀ ਤੋੜੂਗਾ। ਇਕੋ ਮੋਡ ਦੇ ਤੇ STD ਦੇ, ਆਪਾਂ STD ਦੇ ਕਰਕੇ ਥੋੜ੍ਹੇ ਜਿਹੇ ਘੱਟ ਹੋ ਜਾਂਦਾ, ਇਕੋ ਮੋਡ ਥੋੜ੍ਹਾ ਨਾਰਮਲ ਜਿਹੇ 'ਚ ਆ ਜਾਂਦਾ, ਇਹ ਮਤਲਬ ਇਹ ਆ। ਤੇ ਜਿਵੇਂ ਮਹਿੰਦਰਾ 'ਚ ਆਉਂਦਾ ਵਾ, ਅਰਜਨ 'ਚ ਆਉਂਦਾ, ਜਿਵੇਂ ਇਕੋ ਨੋਰਮਲ ਤੇ ਪਾਵਰ ਹੈ ਨਾ, ਇੱਦਾਂ ਆਉਂਦੀ ਆ ਨਾ, ਉਹ ਸਿਸਟਮ ਵਾਂਗੂ ਇਹਦਾ ਅਲੱਗ ਅਲੱਗ ਸਿਸਟਮ ਇਹਨਾਂ ਦੇ ਵਿੱਚ। ਹਾਰਨ ਵਗੈਰਾ ਵਧੀਆ ਦੇ ਤੇ ਇਹਨਾਂ ਨੇ, ਹਾਰਨ ਤੁਸੀਂ ਬੈਠ ਤੁਸੀਂ ਦੇਖ ਵੀ ਲਿਆ। ਤੇ ਬਾਕੀ ਇਹਦੀ ਸੈਟਿੰਗ ਸਟੀਅਰਿੰਗ ਦੀ ਸਾਰੀ ਹੋ ਜਾਂਦੀ ਆ। ਇਹ ਇੱਦਾਂ ਆਪਾਂ ਆਪਦੇ ਹਿਸਾਬ ਨਾਲ ਥੱਲੇ ਵੱਧ ਕਰ ਲਿਆ ਨਾ, ਇਹਨੂੰ ਆਪਾਂ ਤਾਂ ਵੀ ਕਰ ਸਕਦੇ ਜਿੰਨੀ ਮਰਜ਼ੀ ਲੋੜ ਆ ਜਿੰਨੀ, ਐਂ ਕਰ ਲੈਣਾ ਇਹਦੇ ਇੱਥੇ ਚੱਕ ਲਿਆਉਂਦੇ, ਠੀਕ ਆ। ਇਹਦੇ ਨਾਲ ਉਹ ਸਾਨੂੰ ਵੱਧ ਘੱਟਦੀ ਹੋ ਜਾਂਦੀ ਹੈ ਚੀਜ਼। RPM ਵਗੈਰਾ ਦਾ ਆਹ ਚੀਜ਼ਾਂ ਦੀਆਂ ਹੁੰਦੀਆਂ ਨੇ, ਠੀਕ ਆ ਜੀ। ਤੇ ਇੰਡੀਕੇਟਰ ਵਗੈਰਾ, ਚਾਰਜਿੰਗ ਵਗੈਰਾ। ਇਹ 63 HP ਦੇ ਵਿੱਚ ਇਹਦੀ PTO ਸਾਢੇ ਤੇ 63 ਦੇ ਵਿੱਚ ਦੀ ਗੂਗਲ ਦੇ ਉੱਤੇ ਜਿਵੇਂ ਲਿਖਿਆ ਹੋਇਆ, ਉਹ ਗੂਗਲ ਦੇ ਉੱਤੇ ਦੀ ਯਾਨੀ ਕਿ 3 ਕੁ ਦੇ ਆਸ-ਪਾਸ CC ਦੱਸੀ ਜਾਂਦੀ ਆ, 2900। ਗੂਗਲ ਦੇ ਵਿੱਚ ਤਾਂ ਇਹਨਾਂ ਨੇ ਬਾਈ ਹੋਰ ਹਿਸਾਬ ਲਿਖੀ ਹੋਈ ਆ ਵੀ 2174.KG 1 KG 4793 IB, ਠੀਕ ਆ ਜੀ। ਤੇ ਚਾਰੇ ਇਹਦੇ ਬੈਕ ਆ, ਯਾਨੀ ਕਿ ਚਾਰ ABC ਦੇ ਵਿੱਚ ਆਪਾਂ D ਦੇ ਵਿੱਚ ਕਰ ਸਕਦੇ ਹਾਂ। ਫਰੰਟ ਵਾਲੇ ਤਿੰਨ ਨੇ ਇਹਦੇ ABCD ਦੇ ਹਿਸਾਬ ਨਾਲ। ਤੋਰਾ ਯਾਨੀ ਕਿ ਬਹੁਤ ਵਧੀਆ ਹੋ ਜਾਂਦਾ ਇਹਦਾ। ਤੇ ਆ ਬਾਕੀ ਇਹਦੇ ਲੀਵਰ ਵਗੈਰਾ ਵਧੀਆ ਕਰਤੇ ਥੋੜ੍ਹੇ ਜਿਹੇ, ਥੋੜ੍ਹੀ ਜਿਹੀ ਰੈਲੀ ਵੀ ਜ਼ਿਆਦਾ ਹੋ ਗਈ ਵਧੀਆ। ਬਾਕੀ ਆ ਆਰਮ ਰੈਸਟ ਵਧੀਆ ਖੁੱਲ੍ਹੇ ਡੁੱਲੇ ਜਿਹੇ ਹੋ ਗਏ ਪੂਰਾ, ਅੱਗੇ ਨਾਲੋਂ ਵਧੀਆ, ਯਾਨੀ ਕਿ ਬੈਠਾ ਜਾਂਦਾ ਬੰਦਾ, ਵਧੀਆ ਬਹਿ ਜਾਂਦਾ ਵਾ। ਜਿਹੜੀ ਯਾਨੀ ਕਿ ਵੀ ਕਹਿ ਦਈਏ ਵੀ ਟਰੈਕਟਰ ਦੀ ਲੁੱਕ ਆ ਜਿਹੜੀ ਟਰੈਕਟਰਾਂ ਦੀ ਬਹੁਤ ਜ਼ਿਆਦਾ ਸੋਹਣੀ ਆ। ਤੇ ਰੰਗ ਵਗੈਰਾ ਵੀ ਟਰੈਕਟਰਾਂ ਦੇ ਪੂਰੇ ਘੈਂਟ ਨੇ, ਹਨਾ, ਵੀ ਰੰਗ ਖਰਾਬ ਨਹੀਂ ਹੁੰਦਾ, ਚਾਹੇ 10 ਸਾਲ ਚਲਾ ਲਓ ਚਾਹੇ 15 ਸਾਲ ਚਲਾ ਲਓ। ਤੇ ਆਪਾਂ 2000 ਮਾਡਲ ਜਾਂ 2003 4 4 ਮਾਡਲ ਵੀ ਆਪਾਂ ਦੇਖਦੇ ਹਾਂ ਟਰੈਕਟਰ ਪਹਿਲਾਂ ਵਾਲੇ, ਵੀ ਰੰਗ ਉਹਨਾਂ ਦੇ ਨਹੀਂ ਫਿੱਟ ਦੇ ਨਹੀਂ ਹੈਗੇ, ਜੇ ਕਈ ਵਾਰ ਬਾਹਰ ਬੂਰ ਵੀ ਖੜ੍ਹੇ ਨੇ, ਮਾੜਾ ਮੋਟਾ ਭਾਵੇਂ ਫਰਕ ਪੈ ਜਾਂਦਾ ਹੋਵੇ, ਨਹੀਂ ਅਦਰਵਾਈਜ਼ ਤਾਂ ਨਹੀਂ ਫਰਕ ਨਹੀਂ ਪੈਂਦਾ ਇਹਨਾਂ 'ਚ, ਰੰਗ ਦੇ ਬਾਹਲੇ ਜ਼ਿਆਦਾ ਪੱਕੇ ਆ ਇਹ, ਠੀਕ ਹੈ ਜੀ। ਤੇ ਬਾਕੀ ਆਹ ਸੈਂਸਰ ਵਗੈਰਾ ਟੈਂਕੀ ਦੇ ਉੱਤੇ, ਤੇ 70 ਕੁ ਲੀਟਰ ਦੀ ਇਹਦੀ ਆਹ ਫਿਊਲ ਟੈਂਕ ਆ ਇਹਦਾ, 70 ਕੁ ਲੀਟਰ ਦਾ, 68-70 ਲੀਟਰ ਦਾ, ਤੇ ਉਹਦੇ ਉੱਪਰ ਸੈਂਸਰ ਵਗੈਰਾ ਲੱਗਿਆ ਹੋਇਆ। ਤੇ ਬਾਕੀ ਠੀਕ ਆ, ਵਧੀਆ ਵਾ, ਖੁੱਲ੍ਹਾ ਡੁੱਲਾ ਟਰੈਕਟਰ ਆ, ਵਧੀਆ ਬੈਠਣ ਨੂੰ, ਤੇ ਚਲਾਵਾ ਵੀ ਟਰੈਕਟਰ ਦਾ ਸੋਹਣਾ ਵਾ। ਤੇ ਆਪਾਂ ਰੋਟਾਵੇਟਰ ਪਾ ਕੇ ਟਰੈਕਟਰ ਚਲਾ ਕੇ ਦੇਖੇ ਹੋਏ ਆ, 5405 CRD 5210, ਜਿਹੜੇ ਨਵੇਂ ਮਾਡਲ ਬਿਲਕੁਲ ਨਵੇਂ ਨਵੇਂ ਆਏ ਸੀ, ਆਪਾਂ ਉਹਨਾਂ ਦੀ ਵੀਡੀਓ ਪਹਿਲਾਂ ਆਪਾਂ ਪਾ ਚੁੱਕੇ, ਤੁਸੀਂ ਉਹ ਵੀ ਵੀਡੀਓ ਆਪਣੇ ਚੈਨਲ ਦੇ ਉੱਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਠੀਕ ਆ ਜੀ।
ਵੱਧਦੀ ਜਾ ਰਹੀ ਆ, ਕਿਉਂਕਿ ਟਰੈਕਟਰ ਚੰਗੇ ਵਧੀਆ ਚਲਾਵੇ ਪੱਖੋਂ ਵੀ ਟਰੈਕਟਰ ਸੋਹਣੇ ਆ, ਵਧੀਆ ਵੀ ਆ, ਤੇ ਵੈਸੇ ਵੀ ਸੀਲਡ ਨੇ, ਸੀਲਡ ਰਹਿੰਦੇ ਆ।
ਹੁਣ ਵਿਕਰੀ ਆ ਜਿਹੜੀ ਥੋੜ੍ਹੀ ਜ਼ਿਆਦਾ ਹੋ ਰਹੀ ਆ ਇਸ ਟਾਈਮ, ਕਿਉਂਕਿ ਆਪਣੇ ਪਿੰਡ ਕੌਂਕਾਂ ਦੇ ਵਿੱਚ ਵੀ ਪਹਿਲਾਂ ਇੱਕ ਆ ਚੁੱਕਿਆ, ਆਪਣਾ ਦੋਸਤ ਲੈ ਕੇ ਆਏ ਨੇ, ਇੱਕ ਇਹ ਆਪਣੇ ਘਰੇ ਆ ਚੁੱਕਿਆ, ਦੋ ਦੋ ਜਾਣੀ ਕਿ ਇੱਕ ਇੱਕ ਮਹੀਨੇ ਦੇ ਵਿੱਚ ਵੀ ਦੋ ਟਰੈਕਟਰ ਆਪਣੇ ਇੱਥੇ ਆਪਣੇ ਘਰਾਂ ਦੇ ਵਿੱਚ ਹੀ ਆ ਚੁੱਕੇ ਆ। ਜਿਹੜੀ ਇਹਦੀ ਲੈਫਟ ਕਪੈਸਿਟੀ ਵਗੈਰਾ ਦੀ 1900 ਆ, ਵੈਸੇ ਇਹਦੀ ਜਿਹੜੀ ਦੇਸੀ ਸਿਸਟਮ ਪਾਵਰ ਆ, ਜਿਹੜੀ ਲੈਫਟ ਕਪੈਸਿਟੀ ਉਹ ਜ਼ਿਆਦਾ ਵਾ, ਯਾਨੀ ਕਿ ਵੀ 2500-2600 ਤੱਕ ਆਮ ਬੰਦੇ ਦੱਸਦੇ ਆ, ਕਹਿੰਦੇ ਵੀ ਜ਼ੋਰ ਮਾਰਦੀ ਆ ਲੈਫਟ, ਯਾਨੀ ਕਿ ਹੈਵੀ ਟਰਾਲੀ ਜਿਹੜੀ ਆ ਇਹਦੀ ਚੱਕ ਸਕਦਾ ਵਧੀਆ, ਲੋਡ ਨਹੀਂ ਮੰਨਦਾ ਇਹ। ਇਹਨੂੰ 16 9 28 MRF company tyre ਦੇ ਰਹੀ ਆ ਇਹ, 16 9 16 9 30 ਦੇ ਵਿੱਚ ਟਾਇਰ ਆ, ਸੌਰੀ ਮੈਂ 28 ਬੋਲਤਾ ਸੀ, 16 9 30 ਦੇ ਟਾਇਰ ਆ ਜੀ ਇਹਨੂੰ। ਬਾਕੀ ਸ਼ੋਅ ਵਗੈਰਾ ਦੇਖ ਸਕਦੇ ਹੋ ਤੁਸੀਂ, ਬੜੀ ਸੋਹਣੀ ਲੱਗਦੀ ਟਰੈਕਟਰ ਦੀ ਲੁੱਕ ਆ ਜਿਹੜੀ ਬੜੀ ਘੈਂਟ ਆ, ਹਨਾ। 11 2 24 ਦੇ ਟਾਇਰ ਫਰੰਟ, MRF company ਦੇ ਇਹ ਟਾਇਰ। ਬਾਕੀ ਟਰਬੋ ਵਗੈਰਾ ਲੱਗਿਆ ਹੋਇਆ ਇਹਨੂੰ। ਇਹ ਤਿੰਨ ਸਿਲੰਡਰ ਦੇ ਵਿੱਚ ਵੀ ਆਉਂਦਾ, ਫਿਰ ਜਿਵੇਂ ਜਿਵੇਂ ਪਾਵਰ ਵਧੀਆ ਨੇ ਫਿਰ ਉਵੇਂ ਚਾਰ ਸਿਲੰਡਰ ਦੇ ਵਿੱਚ ਵੀ ਜਾ ਕੇ 75 80 HP ਦਾ ਆ ਜਾਂਦਾ। ਜਿਹੜਾ ਆਪਣੇ ਕੌਂਕੇ ਤੋਂ ਆਇਆ ਵਾ, ਜਿਹੜਾ ਕੌਂਕੇ ਪਿੰਡ 'ਚ ਮੁੰਡਾ ਆਪਣਾ ਯਾਰ ਦੋਸਤ ਲੈ ਕੇ ਆਇਆ ਜੀ, ਉਹ 80 HP ਦੇ ਵਿੱਚ ਲੈ ਕੇ ਆਏ ਨੇ, 80 ਵਾਲਾ ਲੈ ਕੇ ਆਏ, ਉਹ 80 ਆਉਂਦਾ ਜਿਹੜਾ, ਉਹ ਟਰੈਕਟਰ ਲੈ ਕੇ ਆਏ ਨੇ। ਆਪਾਂ ਉਹਦੀ ਵੀਡੀਓ ਪਹਿਲਾਂ ਪਾ ਚੁੱਕੇ ਹਾਂ। ਉਹ ਪਹਿਲੇ ਜਾਣਾ ਹਲੇ ਲੈ ਕੇ ਆਏ ਸੀ, ਜਦੇ ਪਹਿਲੇ ਜਾਣੀ ਗੁਰੂ ਘਰ ਦੇ ਵਿੱਚ ਹੀ ਆਪਾਂ ਲੈ ਕੇ ਆਏ ਸੀ, ਜਦੋਂ ਆਪਾਂ ਮੱਥਾ ਟੇਕਣ ਆਏ ਸੀ, ਆਪਾਂ ਉਸ ਤੋਂ ਬਾਅਦ 'ਚ ਨਾਲ ਹੀ ਵੀਡੀਓ ਬਣਾਤੀ ਸੀ, ਆਪਾਂ ਤੁਹਾਨੂੰ ਪਾਤੀ ਸੀ, ਆਪਾਂ ਤੁਸੀਂ ਦੇਖ ਲਈ ਤੇ ਤੁਸੀਂ ਪਿਆਰ ਵੀ ਬਹੁਤ ਦਿੱਤਾ ਉਹ ਵੀਡੀਓ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਆ। ਤੇ ਇਹ ਇਹਦੇ ਸਾਰਿਆਂ ਵਿੱਚ ਹੁਣ ਤਕਰੀਬਨ ਸਾਰਿਆਂ ਦੇ ਵਿੱਚ ਇੰਜੈਕਟਰ ਸਿਸਟਮ ਦਿੱਤਾ, ਠੀਕ ਹੈ। ਜਿਹੜੇ ਇਹਦੇ ਬ੍ਰੇਕ ਟਰੈਕਟਰ ਕੋਈ ਬਣਿਆ ਨਹੀਂ, ਯਾਨੀ ਕਿ ਚੰਗੀ ਪਾਵਰ ਲੋ ਵਧੀਆ ਵਾ, ਸੀਲਡ ਟਰੈਕਟਰ ਆ, ਜ਼ੋਰ ਪੂਰੇ ਵਧੀਆ ਮਾਰਦੇ। ਟਿਊਬਾਂ ਵਗੈਰਾ ਦੇਖ ਸਕਦੇ ਇਸ ਇਹਦੇ ਬੜੀਆਂ ਸੋਹਣੇ ਟਰੈਕਟਰ ਨੇ, ਵਧੀਆ ਮਜ਼ਬੂਤੀ ਆ। PTO ਆਪਾਂ ਅੱਗੇ ਵੀ ਅਕਸਰ ਗੱਲ ਕਰਦੇ ਨੇ, ਜਿਹੜੀ PTO ਹੁੰਦੀ ਆ ਪਾਵਰ ਤੋਂ 6-7 ਕੁ HP ਘੱਟ ਹੁੰਦੀ ਹੈ, ਜਿਹੜੇ 50 ਵਾ ਤੇ ਇਹਦੀ 43 44 HP ਤੱਕ ਇਹਦੀ PTO power ਕੰਮ ਕਰੂਗੀ, ਠੀਕ ਆ। ਬਾਕੀ ਇਹਦੇ ਡੈਸਟੀਨੇਸ਼ਨ ਦੇ ਹਿਸਾਬ ਨਾਲ 540 ਤੇ 750 ਟਰੈਕਟਰ ਚੱਕਰ ਜਿਹੜੇ ਇਹਦੇ ਅਲੱਗ ਬਣ ਜਾਣੇ ਆ। ਬਾਕੀ ਉਹ ਫੋਰਵਰਡ ਵਗੈਰਾ, ਯਾਨੀ ਕਿ ਉਹ 4 ਵੀਲ 2 ਵੀਲ ਉੱਥੋਂ ਆਪਾਂ ਕਰ ਸਕਦੇ ਹਾਂ। ਤੇ ਪਾਰਕਿੰਗ ਵਗੈਰਾ ਦੇ ਵਿੱਚ ਲੱਗੇ ਹੋਏ ਨੇ, ਠੀਕ ਆ। ਤੇ ਡਬਲ ਜੈਕ ਤੇ ਵੀਰ ਹੁਣਾਂ ਨਾਲ ਆਪਣੇ ਯਾਨੀ ਕਿ ਆਪਾਂ ਨੇ ਬੇਲਰ ਵੀ ਲਿਆਂਦਾ, ਆਪਣੇ ਵੀਰ ਨੇ, ਭਰਾ ਨੇ ਆਪਣੇ ਨੇ ਉਹ ਲਿਆਂਦਾ ਵਾ ਪੈਸਟਨ ਦਸਤਾ 102 ਨੰਬਰ 'ਚ ਤੇ CRD ਜਿਵੇਂ ਇਹ ਆਉਂਦੇ, ਜਿਵੇਂ ਰਿਜੈਕਟਰ ਸਿਸਟਮ ਆਉਂਦਾ ਉੱਦਾਂ ਇਹ ਆਉਂਦਾ ਵਾ। ਤੇ ਬਾਕੀ ਆਇਆ CRD tractor ਸਾਰੇ ਹੀ ਆ ਜਾਣੇ ਹੁਣ ਇਹ ਤੋਂ ਬਾਅਦ 'ਚ, ਜਾਣੀ ਕਿ 2026 ਦੇ ਵਿੱਚ ਲਾਂਚ ਹੋਣ ਵਾਲੀ ਆ। ਇਹਦੇ ਉੱਤੇ ਕੰਪਨੀਆਂ ਕੰਮ ਵਰਕ ਕਰ ਰਹੀਆਂ ਨੇ, ਹਨਾ। ਬਾਕੀ ਤੁਸੀਂ ਵੀ ਆਪਦਾ ਸੁਝਾਅ ਜ਼ਰੂਰ ਜ਼ਰੂਰ ਦਿਓ ਵੀ ਟਰੈਕਟਰਾਂ ਦੇ ਵਿੱਚ ਕੀ ਕੀ ਹੈਗਾ, ਕੀ ਕੀ ਹੈਗਾ। ਤੇ ਆਪਣੀ ਜਿਹੜੀ ਰਹਿ ਗਈਆਂ ਗੱਲਾਂ ਬਾਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸ ਦਿਓ ਵੀ ਇਹ 'ਚ ਬਈ ਆਹ ਫੰਕਸ਼ਨ ਹੈਗਾ, ਇਹ 'ਚ ਆਹ ਫੰਕਸ਼ਨ ਹੈਗਾ। ਤੇ ਆਪਾਂ ਨੈਕਸਟ ਵੀਡੀਓ ਦੇ ਵਿੱਚ ਆਪਾਂ ਹੋਰ ਵੀਰ ਭਰਾਵਾਂ ਨੂੰ ਵੀ ਉਹ ਫਿਰ ਚੰਗੀ ਤਰ੍ਹਾਂ ਐਕਸਪਲੇਨ ਜ਼ਰੂਰ ਕਰ ਦਾਂਗੇ, ਹਨਾ। ਤੇ ਸ਼ੋ ਇਹਦੀ ਇੱਥੋਂ ਬੰਨ ਟੱਚ ਨਾਲ ਹੀ ਖੁੱਲ ਜਾਂਦੀ ਹੈ, ਬਸ ਐ ਨੱਪਦੇ ਥੋੜ੍ਹਾ ਜਿਹਾ, ਸ਼ੋ ਖੁੱਲ ਜਾਣੀ ਹੈ। ਲਓ, ਖਾਸਾ ਹੀ ਵੱਡਾ ਟਰੈਕਟਰ ਆ ਬਈ ਆ massey Ferguson 2635। ਇਹ 75 HP ਦੇ ਵਿੱਚ ਆ ਤੇ 3600 CC ਇਹਦਾ ਇੰਜਣ ਆ, 460 85 R 30 tyre ਇਹਦੇ, ਠੀਕ ਆ ਜੀ। ਇਹਦੀ ਥਾਂ ਤੇ ਹੁਣ ਜਾਣੀ ਕਿ ਨਵਾਂ ਟਰੈਕਟਰ 2615 ਆਉਣ ਲੱਗ ਗਿਆ 75 HP ਦੇ ਵਿੱਚ। ਟਰੈਕਟਰ ਬਹੁਤ ਜ਼ਿਆਦਾ ਸੋਹਣਾ। ਉਹ ਫਿਲਹਾਲ ਹਲੇ ਆਪਣੇ ਪੰਜਾਬ ਵਾਲੇ ਪਾਸੇ ਨੂੰ ਨਹੀਂ ਆ ਰਿਹਾ, ਪੰਜਾਬ ਤੋਂ ਬਾਹਰਲੇ ਪਾਸੇ ਨੂੰ ਡਿਮਾਂਡ ਚੰਗੀ ਆ ਉਹਦੀ। ਟਰੈਕਟਰ ਦੀ ਲੁੱਕ ਤੇ ਟਾਇਰ ਵੱਡੇ ਬਾਹਲੀ ਘੈਂਟ ਲੱਗਦੇ ਆ ਇਹਦੇ। ਲਓ ਜੀ, ਤੁਹਾਨੂੰ ਦਿਖਾਵਾਂਗੇ ਅੱਜ ਆਪਾਂ 2635 massey Ferguson, ਵੱਡਾ ਟਰੈਕਟਰ 75 HP ਵਾਲਾ। ਤੇ ਡਿਸਟ੍ਰੀਬਿਊਟਰ ਜਿਵੇਂ ਹੁਣ ਅੱਜ ਕੱਲ੍ਹ ਵੱਡੇ ਦੇਣ ਲੱਗੇ ਨਾ ਵੱਧ ਵਾਲੇ, ਉਹ ਇਹਨਾਂ ਦੇ ਵਿੱਚ ਉਦੋਂ 10 11 ਵਾਲੇ ਮਾਡਲਾਂ ਦੇ ਵਿੱਚ ਹੀ ਪਹਿਲਾਂ ਹੀ ਆਉਂਦੇ ਹੁੰਦੇ ਸੀ। ਇਹ ਤਾਂ ਜਾਣੀ ਕਿ 18 17 ਜਾਂ 18 ਮਾਡਲ ਹੋਊਗਾ ਇਹ, ਯਾਨੀ ਕਿ ਪਹਿਲਾਂ ਹੀ ਇਹਨਾਂ ਦੇ ਵਿੱਚ ਸਾਰਾ ਕੁਝ ਫੈਸਿਲਿਟੀਆਂ ਵਗੈਰਾ ਸਾਰੀਆਂ ਇਹਨਾਂ ਦੇ ਵਿੱਚ ਪਹਿਲਾਂ ਹੀ ਆਉਂਦੀਆਂ ਸੀਗੀਆਂ। ਬੈਕ ਲੁੱਕ ਦੇਖ ਲਓ ਇਹਦੀ, ਜ਼ੋਰ ਬਹੁਤ ਆ ਟਰੈਕਟਰਾਂ ਦੇ ਵਿੱਚ। ਟਿਊਬਾਂ ਵਗੈਰਾ ਵੱਡੀਆਂ ਇਹਨਾਂ ਦੀਆਂ, ਦੇਖ ਲਓ ਕਿੰਨੀਆਂ ਹੈਵੀ ਨੇ ਮਗਰਲੀਆਂ ਟਿਊਬਾਂ ਇਹਨਾਂ ਦੀਆਂ, ਵੱਡੇ ਟਾਇਰਾਂ ਵਾਲੀਆਂ ਟਿਊਬਾਂ ਜਿਹਨੂੰ ਟਿਊਬਾਂ ਕਹਿ ਦਿੰਦੇ ਆ। ਆਹ ਹਿੱਸੇ ਨੂੰ ਸਾਰੇ ਨੂੰ ਟਿਊਬਾਂ ਵਗੈਰਾ ਸਾਰੀਆਂ ਬਹੁਤ ਜ਼ਿਆਦਾ ਹੈਵੀ ਨੇ, ਬਹੁਤ ਲੋਹਾ ਵਧੀਆ ਲੱਗਿਆ ਹੋਇਆ ਪੂਰਾ ਨਰੋਆ ਇਹਨੂੰ। 75 HP ਦੇ ਵਿੱਚ, 3600 CC ਦੇ ਵਿੱਚ ਤੇ 12 ਇਹਦੇ ਗੇਅਰ ਆ ਸਿੱਧੇ। ਤੁਹਾਨੂੰ ਗੇਅਰ ਤੁਹਾਨੂੰ ਦਿਖਾਉਂਦੇ ਆ ਤੁਹਾਨੂੰ, ਗੇਅਰ ਇਹਦੇ ਸੈਂਟਰ ਦੇ ਵਿੱਚ ਹੀ ਆਉਂਦੇ ਹੁੰਦੇ ਸੀ ਇਹਦੇ। ਤੇ ਵੱਡਾ ਪਾਇਦਾਨ ਵਗੈਰਾ ਚੜ੍ਹਨ ਨੂੰ ਵੱਡਾ ਪੂਰਾ ਖੁੱਲ੍ਹਾ ਡੁੱਲਾ ਟੈਂਕ। ਕਿਆ ਬਾਤਾਂ ਹੀ ਆ ਵੀ ਟਰੈਕਟਰ ਦੀਆਂ, ਖੁੱਲ੍ਹੇ ਡੁੱਲਾ ਟਰੈਕਟਰ ਬਾਹਲਾ ਜ਼ਿਆਦਾ ਫੋਰ ਵੀਲ ਦਾ। ਤੇ ਪਾਰਕਿੰਗ ਤੇ PTO।
ਠੀਕ ਹੈ। ਗੇਅਰ ਇਹਦੇ ਕੁਛ ਇੱਦਾਂ ਦੀ ਲੁੱਕ ਹੈ ਇਹਦੀ, ਇੱਥੋਂ ਬੈਠ ਕੇ ਦੇਖਦੇ ਹਾਂ ਤਾਂ ਉੱਤੇ। ਤੇ ਬਾਕੀ ਦਾ ਆਹ ਡਿੱਪਰ ਵਗੈਰਾ, ਲਾਈਟਾਂ ਵਗੈਰਾ ਸਾਰੀਆਂ, ਬਾਕੀ ਮੀਟਰ ਕੁਛ ਇੱਦਾਂ ਦਾ ਵਾ। ਤੇ ਸੈਂਟਰ ਗੇਅਰ ਦੇ ਵਿੱਚ ਗੇਅਰ ਦੇ ਤਿੰਨ ਹੀ ਆਉਂਦੇ ਆ, ਯਾਨੀ ਕਿ ਲੋ ਤੇ ਹਾਈ ਸਿੱਧਾ ਹੋ ਗਿਆ। ਲੋ ਨੂੰ ਹੋਰ ਘਟਾਉਣ ਦੇ ਵਿੱਚ ਹੋਰ ਯਾਨੀ ਘਟਾ ਦਿੰਦਾ ਇਹ, ਘਟਾ ਵਧਾ ਦਿੰਦਾ ਸਪੀਡ ਨੂੰ। ਯਾਨੀ ਕਿ ਆਪਾਂ ਜਿਵੇਂ ਅੱਜ ਕੱਲ੍ਹ ਸ਼ਟਲ ਲੀਵਰ ਜਿਵੇਂ ਆਉਂਦਾ, ਜਿਵੇਂ ਕਹਿ ਦਈਏ ਨਾ, ਉਵੇਂ ਤੋਰਾ ਘਟਾਉਣਾ ਵਧਾਉਣ ਦੇ ਵਿੱਚ ਉਵੇਂ ਆਉਂਦਾ। ਇਹ 'ਚ 12 ਗੇਅਰ ਬਣ ਜਾਂਦੇ ਇਹਦੇ, ਠੀਕ ਆ ਜੀ। 12, ਯਾਨੀ ਕਿ ਇਹ 'ਚ ਵੀ ਤਿੰਨ, ਇਹ 'ਚ ਵੀ ਤਿੰਨ ਤੇ ਇਹ 'ਚ ਵੀ ਤਿੰਨ ਤੇ ਇਹ 'ਚ ਵੀ ਤਿੰਨ, ਚਾਰ ਤੀਏ 12। ਫਿਰ ਚਾਰ, ਫਿਰ ਬੈਕ ਵੀ ਉਨੇ ਹੋ ਗਏ ਨਾ, ਬੈਕ ਇਹ 'ਚ ਵੀ ਬੈਕ, ਉਹ 'ਚ ਵੀ ਬੈਕ, ਉਹ 'ਚ ਵੀ ਬੈਕ, ਉਹ 'ਚ ਵੀ ਬੈਕ, ਠੀਕ ਹੈ। ਤੋਰਾ ਵੱਧ ਘੱਟ ਜਾਣਾ, ਕੁਛ ਇੱਦਾਂ ਦੀ ਲੁੱਕ ਆ। ਤੇ ਨਿਊਟਰਲ ਕਰਕੇ ਸਟਾਰਟ ਹੋਊਗਾ ਇਹ, ਸਾਰੇ ਕੱਢਣੇ ਪੈਣੇ ਆ ਬਈ, ਫੇਰ ਨਿਊਟਰਲ ਸਟਾਰਟ ਹੋਊਗਾ ਇਹ। ਨਹੀਂ ਵੀ ਤਿੰਨੇ ਹੀ ਕੱਢਣੇ ਪੈਣਗੇ, ਦੋ 'ਚ ਨਹੀਂ ਹੁੰਦਾ ਇਹ। ਇੱਦਾਂ ਇਹਦੀ ਆਵਾਜ਼ ਬਾਹਲੀ ਖਤਰਨਾਕ ਆ ਬਾਈ। ਬਾਕੀ ਬ੍ਰੇਕ ਪਾਵਰ ਬਹੁਤ ਜ਼ਿਆਦਾ ਆ। ਤੁਹਾਨੂੰ ਅੱਜ ਇੱਕ ਸੀਨ ਜਿਹਾ ਪਾ ਦਾਂਗੇ, ਬ੍ਰੇਕ ਮਾੜਾ ਜਿਹਾ ਨੱਪ ਕੇ ਆਪਾਂ ਤੋਰ ਕੇ ਦੇਖਦੇ ਸੀ, ਯਾਨੀ ਕਿ ਬ੍ਰੇਕ ਬਰੂਕ ਕਰਨੀ ਉਹ ਬਹੁਤ ਜ਼ਿਆਦਾ ਹੈਵੀ ਟਰੈਕਟਰ ਆ ਇਹ, ਬ੍ਰੇਕਾਂ ਨਹੀਂ ਬਾਹਲੀ ਘੈਂਟ ਚੀਜ਼ ਬਣਾਈ ਹੋਈ ਆ। ਇਹਦੀ ਥਾਂ 'ਤੇ ਹੁਣ 2615 ਆਉਣ ਲੱਗ ਗਿਆ 75 HP ਦੇ ਵਿੱਚ, ਯਾਨੀ ਕਿ 2635 ਇੱਥੋਂ ਹੁਣ ਹਟ ਜਾਣਾ ਵਾ। ਬਾਕੀ ਇਹਦੇ ਫਿਲਟਰ ਵਗੈਰਾ ਚੈੱਕ ਕਰ ਲਓ। ਫੋਰ ਵੀਲ ਦੀ ਜਿਹੜੀ ਸ਼ਾਫਟ ਆ ਉਹ ਸਾਈਡ 'ਤੇ ਕੱਢੀ ਹੋਈ ਆ, ਠੀਕ ਆ ਜੀ। ਇਹ ਚਾਰ ਸਿਲੰਡਰ ਦੇ ਵਿੱਚ ਆ। ਕੁਛ ਇਹਦੀ ਫਰੰਟ ਤੋਂ ਲੁੱਕ, ਜਿਵੇਂ ਅੱਜ ਕੱਲ੍ਹ ਜਿਵੇਂ ਹੁਣ ਸਮਾਰਟ ਆਉਂਦੇ, ਜਿਵੇਂ ਆਪਣੇ 9500 95 63 ਵਗੈਰਾ ਹਨਾ, ਤੇ ਉੱਦਾਂ ਆਉਂਦੇ ਆ ਹੁੱਕ ਵਗੈਰਾ, ਬੇਟ ਵਗੈਰਾ, ਤੇ ਵਿੱਚ ਨਾਲ ਗੁੱਲੀ ਤੇ ਬੰਪਰ ਵਗੈਰਾ, ਸਾਰਾ ਘੈਂਟ ਗੱਲਬਾਤ ਆ। ਪੂਰੀ ਸੋਹਣਾ ਸੁਨੱਖਾ ਟਰੈਕਟਰ ਬਣਿਆ ਹੋਇਆ ਵਾ। 75 HP, 3600 ਇਹਦੀ ਹੋ ਗਈ ਤੇ ਸਿਟੀ CC ਹੋ ਗਿਆ ਬਾਈ। ਸ਼ੋ ਜਵਾਕ ਨਹੀਂ ਰੱਖ ਸਕਦਾ, ਇੰਨੀ ਨਰੋਈ ਆ ਤੇ ਇੰਨੀ ਭਾਰੀ ਆ, ਉਹ ਬਹੁਤ ਜ਼ੋਰ ਲਵਾਉਂਦੀ ਆ ਬਾਈ ਸ਼ੋਅ ਤਾਂ ਬਾਈ ਇਹਦੀ। ਵਿੱਚੋਂ ਦੇਖ ਲਓ ਟਰੈਕਟਰ ਜ਼ਿਆਦਾ ਕਸੀ ਆ, ਟਰਬੋ ਆਹ ਇੰਟਰਕੂਲਰ ਵਗੈਰਾ, ਤੇ ਵਿੱਚੋਂ ਇਹਦੀ ਇੰਜਨ ਦੀ ਲੁੱਕ ਦੇਖ ਲਓ ਸਾਰੀ। ਤੇ ਇਧਰੋਂ ਸਾਈਡ ਪ੍ਰੋਫਾਈਲ ਦੇਖ ਲਓ ਇਹਦੀ, ਯਾਨੀ ਕਿ 16 17 ਮਾਡਲ ਦੇ ਹਿਸਾਬ ਨਾਲ ਹੀ ਜਿਹੜੀ ਲੈਫਟ ਕਪੈਸਿਟੀ ਦਿਖਾਈ ਹੋਈ ਆ ਗੂਗਲ ਦੇ ਉੱਤੇ।
ਤੁਸੀਂ ਇੰਨੀ ਦੇਖ ਸਕਦੇ ਆ, ਗੂਗਲ ਦੇ ਉੱਤੇ ਇੰਨੀ ਦਿਖਾਈ ਹੋਈ ਆ। ਤੇ ਹੈਵੀ ਆ, ਜਿਵੇਂ ਅੱਜ ਕੱਲ੍ਹ ਲੈਫਟ ਪ੍ਰੋ ਆਉਂਦੇ, ਜਿਵੇਂ ਅੱਜ ਕੱਲ੍ਹ ਟਰੈਕਟਰ, ਜਿਵੇਂ ਆਪਾਂ ਲੈਫਟ ਪ੍ਰੋ ਦਾ ਮਤਲਬ ਇਹ ਆ ਵੀ ਹੈਵੀ ਵਾਹਣ ਚੱਕਣ ਵਾਸਤੇ, ਹੈਵੀ ਐਪਲੀਮੈਂਟਸ ਚੱਕਣ ਵਾਸਤੇ, ਵੱਡੀਆਂ ਹੈਵੀ ਟਰਾਲੀਆਂ ਚੱਕਣ ਵਾਸਤੇ, ਹੁੱਕ ਦੇ ਨਾਲ ਪਾਉਣ ਵਾਸਤੇ, ਜਾਂ ਹੈਵੀ ਐਪਲੀਮੈਂਟਸ ਕੋਈ ਵੀ ਲਾ ਲਓ ਨਾ, ਗਰਾਮੇ ਵਗੈਰਾ ਚੱਕਣ ਵਾਸਤੇ। ਪਰ ਇਹਦੀ ਪਹਿਲਾਂ ਹੀ ਲੁੱਕ ਇਹਦੀ ਜਿਹੜੀ ਲੈਫਟ ਸੀ ਉਦੋਂ 16 17 ਦੇ ਵਿੱਚ, 18 ਦੇ ਵਿੱਚ ਹੈਵੀ ਦੇ ਵਿੱਚ ਆਉਂਦੀ ਸੀ। ਡਿਸਟ੍ਰੀਬਿਊਟਰ ਵਗੈਰਾ ਤੋਂ ਚਾਰ ਪਹਿਲਾਂ ਹੀ ਲੱਗੇ ਆਉਂਦੇ ਇਹਨੂੰ, ਠੀਕ ਆ। ਘੈਂਟ ਆ ਪੂਰਾ, ਪੈਪ ਪੂਪ ਵਗੈਰਾ ਸੋਹਣੇ, ਪੂਰੇ ਨਰੋਏ, ਹੈਵੀ ਚੀਜ਼ਾਂ ਪੂਰੀਆਂ। ਲਿੰਕ ਲੁੰਕ ਬਹੁਤ ਭਾਰੀਆਂ ਇਹਦੀਆਂ, ਸ਼ੋਅ ਤਾਂ ਚੱਕੀ ਨਹੀਂ ਜਾਂਦੀ। ਸ਼ੋਅ ਯਾਨੀ ਕਿ ਛੋਟਾ ਬੱਚਾ, ਮੰਨ ਲਓ 12 13 16 14 ਸਾਲ ਦਾ ਬੱਚਾ ਬਹੁਤ ਔਖਾ ਚੱਕੂ ਇਹਨੂੰ। ਮੰਨ ਲਓ ਆਪਾਂ ਚੱਕਦੇ ਹਾਂ, ਆਪਣੇ ਹਰੇਕ ਦੇ ਘਰੇ ਬੱਚੇ ਹੁੰਦੇ 14 15 15 16 16 ਸਾਲ ਵਾਲੇ, ਬਹੁਤ ਔਖੀ ਚੱਕੀ ਜਾਣੀ ਹੈ। ਸ਼ੋਅ ਚੱਕ ਕੇ ਦੇਖਿਓ ਕਦੇ 26 35 ਸ਼ੋਅ ਬਹੁਤ ਜ਼ਿਆਦਾ ਹੈਵੀ ਹੈ। ਆਹ ਸਾਰੀ ਡਿਸਟ੍ਰੀਬਿਊਟਿੰਗ ਪੈਪ ਇੱਦਾਂ ਹੀ ਬਸ ਇੱਦਾਂ ਗਾਂਹ ਦੀ ਗਾਂਹ ਇੰਨੇ ਕੁ ਨਾਲ ਹੀ ਕੰਮ ਕਰੀ ਜਾਂਦੇ ਆ ਇਹ, ਠੀਕ ਆ। ਯਾਨੀ ਕਿ ਦੋਨਾਂ ਨੂੰ ਆਹ ਲੱਗਾ ਹੋਇਆ, ਆਹ ਦੋਨਾਂ ਨੂੰ ਆਹ ਲੱਗਾ ਹੋਇਆ, ਬਸ ਇੰਨੇ ਇੰਨੇ ਨਾਲ ਹੀ ਕੰਮ ਕਰਦਾ, ਵਰਕ ਕਰਦੇ ਆ ਇਹ। ਬਾਕੀ ਬਾਈ ਲੁੱਕ ਤਾਂ ਬਾਹਲੀ ਘੈਂਟ। ਯਾਨੀ ਇਹਦੀ ਪੀਟੀਓ ਆ, ਪੀਟੀਓ ਪਾਵਰ ਆ, ਉਹ ਆਪਾਂ ਅੱਗੇ ਵੀ ਅਕਸਰ ਗੱਲ ਕਰਦੇ ਹੁੰਦੇ ਆ ਵੀ ਉਹ ਪਾਵਰ ਤੋਂ ਤਕਰੀਬਨ 6-7 HP ਹੀ ਘੱਟ ਹੁੰਦੀ ਹੈ। ਜੇ ਮੰਨ ਲਓ ਟਰੈਕਟਰ 100 HP ਦਾ ਤਾਂ ਉਹਦੀ 91 92 93 HP ਤੱਕ ਦੀ ਪੀਟੀਓ ਕੰਮ ਕਰਦੀ ਹੁੰਦੀ ਹੈ। ਜੇ 50 ਦਾ ਵਾ ਤਾਂ ਉਹਦੀ 44 43 44 ਕਰੂਗੀ। ਇਹ ਹੁਣ 75 ਦਾ ਵਾ ਤਾਂ ਇਹਦੀ ਤਕਰੀਬਨ 67 68 ਤੱਕ ਇਹਦੀ HP power ਕੰਮ ਕਰੂਗੀ ਕਰੂਗੀ। ਇਹ ਪਹਿਲਾਂ ਵਾਲਾ ਮਾਡਲ ਹੋਣ ਦੇ ਬਾਵਜੂਦ ਵੀ ਇਹਨਾਂ ਦੀ ਜਿਹੜੀ ਟਾਰਕ ਆ ਜਿਹੜੀ ਤਕਰੀਬਨ ਉਹ 250 ਦੇ ਆਸ-ਪਾਸ ਆਉਂਦੀ ਆ, ਠੀਕ ਆ। ਜਿਹੜੇ ਪਹਿਲਾਂ ਵਾਲੇ ਮਾਡਲ ਸੀ, ਜਿਵੇਂ ਆਹ 15 16 14 ਮਾਡਲ, 18 ਮਾਡਲ, ਜਿਹੜੇ ਵੀ 10 12 ਮਾਡਲ 'ਚ ਜਦੋਂ ਵੀ ਇਹ ਆਏ ਆ, 11 12 ਮਾਡਲ 'ਚ, ਠੀਕ ਆ, ਉਹਦੇ ਹਿਸਾਬ ਨਾਲ ਇਹ ਟਾਰਕ ਇਹਨਾਂ ਦੀ ਬਹੁਤ ਜ਼ਿਆਦਾ ਆ ਤੇ ਜ਼ੋਰ ਬਾਹਲਾ ਮਾਰਦੇ ਸੀ। ਜਿਵੇਂ ਹੁਣ ਅੱਜ ਕੱਲ੍ਹ 95 63 ਆਉਂਦਾ, ਦੇਖਿਆ 95 63 ਕਿੰਨਾ ਜ਼ੋਰ ਮਾਰਦਾ, 63 63 HP ਦਾ ਟਰੈਕਟਰ ਹੀ ਆ ਉਹ, ਪਰ ਉਹ ਜ਼ੋਰ ਬਹੁਤ ਜ਼ਿਆਦਾ ਮਾਰਦਾ। ਉੱਦਾਂ ਹੀ ਇਹਨਾਂ ਦੇ ਟਾਰਕ ਦੇ ਹਿਸਾਬ ਨਾਲ ਬਈ ਇਹਨਾਂ ਦਾ ਟਰੈਕਟਰ ਜ਼ੋਰ ਬਾਹਲਾ ਬਾਹਲਾ ਮਾਰਦਾ ਬਈ। ਇਹ ਮੈਸੀ ਟਰੈਕਟਰ ਇਹਨਾਂ ਦਾ, ਮੈਸੀ ਟਰੈਕਟਰ ਕੋਈ ਵੀ ਚਲਾ ਲਿਓ, ਆਮ ਟਰੈਕਟਰ ਨਾਲੋਂ ਤਕਰੀਬਨ ਤਕਰੀਬਨ ਤੇਲ ਦਾ ਖਰਚਾ ਵੀ ਬਹੁਤ ਘੱਟ ਹੁੰਦਾ ਵਾ ਤੇ ਫੁਰਤੀ ਵੀ ਆਮ ਟਰੈਕਟਰ ਨਾਲੋਂ ਜ਼ਿਆਦਾ ਹੁੰਦੀ ਆ ਨਾ। ਬਾਕੀ ਟਰੈਕਟਰ ਹੋਰ ਬਥੇਰੇ ਆਉਂਦੇ ਆ ਤੇ ਸਾਰਿਆਂ ਦੇ ਆਪੋ ਆਪਣਾ ਓਪੀਨੀਅਨ ਆ, ਕਿਸੇ ਨੂੰ ਕੋਈ ਪਸੰਦ ਹੁੰਦਾ, ਕਿਸੇ ਨੂੰ ਕੋਈ ਓਪੀਨੀਅਨ, ਕਿਸੇ ਨੂੰ ਕੋਈ ਟਰੈਕਟਰ ਪਸੰਦ ਆ, ਕਿਸੇ ਨੂੰ ਤਵੀਆਂ ਕਿਹੜੀਆਂ ਪਸੰਦ ਆ, ਕਿਸੇ ਨੂੰ ਕਿਹੜੀਆਂ ਤਵੀਆਂ ਪਸੰਦ ਨੇ, ਕਿਸੇ ਨੂੰ ਹਲ ਸੰਗਰੀ ਵਾਲੇ ਪਸੰਦ ਆ, ਕਿਸੇ ਨੂੰ ਤਲਵੰਡੀ ਵਾਲੇ ਪਸੰਦ ਆ। ਇਹ ਸਭ ਦੇ ਆਪੋ ਆਪਣੀ ਥਿੰਕਿੰਗ ਹੁੰਦੀ ਆ, ਸੋਚ ਹੁੰਦੀ ਆ ਨਾ। ਲਓ ਜੀ, ਮੈਸੀ 2635 4x4, Massey ਵਾਲਾ 2635 ਜਿਹੜਾ 75 HP ਚ ਆਉਂਦਾ ਸੀ। ਤੇ ਲੌਕ ਵਗੈਰਾ ਤੇ ਗੇਅਰ ਵਗੈਰਾ ਦੇਖੋ ਤੇ ਸੈਂਟਰ ਦੇ ਵਿੱਚ ਆ ਤੇ ਬਾਈ ਕਿਆ ਬਾਤਾਂ ਹੀ ਆ, ਗੇਅਰ ਹੀ ਬਾਹਲੇ ਆ, ਆ ਸਾਰੇ ਹੀ ਪਾਉਣੇ ਪੈਣੇ ਆ। ਆਹ ਨਿਊਟਰਲ ਤੇ ਖੜਾ ਹੁਣ।
ਇੱਕ ਤੁਰਿਆ ਨਹੀਂ ਨਾ, ਇਹ ਸਾਰੇ ਗੇਅਰ ਪਾਉਣੇ ਪੈਣੇ, ਫੇਰ ਤੁਰੂ ਇਹ। ਆਹ ਨਿਊਟਰਲ ਕਰਤਾ ਹੁਣ ਆਪਾਂ ਆਹ ਵੀ, ਹੁਣ ਵੀ ਨੀ ਤੁਰਿਆ ਨਾ ਇਹ, ਹੁਣ ਤੁਰੂਗਾ। ਹੁਣ ਆਪਾਂ ਲੋਚ ਕੀਤਾ। ਬਾਹਲੀ ਵੱਡੀ ਚੀਜ਼ ਆ ਬਈ, ਖਾਸਾ ਹੀ ਵੱਡਾ ਜਿਹਾ ਬਣਾਇਆ ਪਿਆ। ਜਮਾਂ ਹੀ ਲੋ ਕਰਕੇ ਦੇਖੀਏ। ਬਾਹਲਾ ਤੋਰਾ ਘਟ ਜਾਂਦਾ ਓਏ।
ਜਿਹੜਾ ਇਹ ਆ ਫੋਰ ਵੀਲ ਆ ਚ ਕਲੀਪਰ ਹੈ ਨਹੀਂ, ਜਿਹੜਾ ਟੂ ਵੀਲ ਆ ਚ ਕਲੀਪਰ ਗੇਅਰ ਆ ਜਾਂਦਾ, ਉਹਦਾ ਉਦੋਂ ਵੀ ਘਟ ਜਾਂਦਾ।
ਆਹੋ, ਇਹ ਕਲਿੱਪਰ ਤੋਂ ਬਿਨਾਂ ਵਾਲਿਆ ਪਹਿਲਾਂ ਵਾਲਾ ਮਾਡਲ ਆ ਨਾ ਇਹ। ਵੀ ਬਾਹਲੇ ਖਾਸੇ ਗੇਅਰ ਜੇ ਆ ਹੈ ਤਾਂ ਊਂ ਵੀ ਤੋਰੇ ਤੋਂ ਜਾਣੀ ਕਿ ਲੋ ਤੇ ਹਾਈ ਸਿੱਧਾ ਹੀ ਹੈਗਾ, ਉਦੋਂ ਬਿਨਾਂ ਇਹਨੂੰ ਹੋਰ ਆਪਾਂ ਤੋਰਾ ਘਟਾ ਵਧਾ ਸਕਦੇ ਆ ਇਹਦਾ। ਇਹਦੇ 540 ਚੱਕਰ ਇਹਦੇ 1800 ਚ ਪੂਰੇ ਹੋ ਜਾਣੇ ਆ ਇਹਦੇ, 1750 ਦੇ ਪੀਟੀਓ ਵਾਲੇ ਚੱਕਰ ਆ ਜਿਹੜੇ ਮੀਟਰ ਦੇ ਉੱਤੇ ਲਿਖਿਆ ਵੀ ਆਉਂਦਾ 540। ਜਿਹੜੇ 750 ਹੋਣੇ ਆ 2000 ਟੱਪ ਕੇ ਹੋਊਗਾ। ਬ੍ਰੇਕ ਬਰੂਕ ਪੂਰੇ ਚੰਗੇ ਆ, ਪੂਰਾ ਜ਼ੋਰ ਆ। ਆ ਪਾਰਕਿੰਗ ਹੋ ਗਈ, ਆ 4 ਵੀਲ ਹੋ ਗਿਆ, ਪੀਟੀਓ ਹੋ ਗਈ। ਖਾਸਾ ਹੀ ਵੱਡਾ ਬਾਈ ਇਹਦਾ। ਇਹ ਜਾਣੀ ਕਿ ਚਾਬੀ ਤੋਂ ਹੀ ਬੰਦ ਹੁੰਦਾ, ਚਾਬੀ ਤੋਂ ਸਟਾਰਟ ਹੁੰਦਾ, ਯਾਨੀ ਕਿ CRD, ਜਾਣੀ ਕਿ ਜਿਵੇਂ CRD ਬੰਦ ਹੁੰਦੇ ਉਦੋਂ ਸਾਰਾ ਸਿਸਟਮ ਉਹੀ ਆ। ਇਹ 75 HP ਦੇ ਵਿੱਚ ਆ, CRD ਦੇ ਵਿੱਚ 4 ਵੀਲ ਦੇ ਵਿੱਚ 2635 ਜਿਹੜਾ ਪਹਿਲਾਂ ਆਉਂਦਾ ਹੁੰਦਾ ਸੀ।